ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਪਰਮਾਣੂ ਖਤਰਿਆਂ ਬਾਰੇ, ਪਰਮਾਣੂ ਖਤਰੇ ਜਾਂ ਸਾਂਝੀ ਸੁਰੱਖਿਆ ਅਤੇ ਨਿਸ਼ਸਤਰੀਕਰਨ। ਅਤੇ ਇਹਦੇ ਵਿੱਚ ਇੱਕ ਨਿਊਜ਼ੀਲੈਂਡ ਵੱਲੋਂ ਰਿਪੋਰਟ ਪ੍ਰਕਾਸ਼ਿਤ ਕੀਤੀ ਗਈ ਸੀ। ਨਿਊਜ਼ੀਲੈਂਡ ਨੇ ਪਰਮਾਣੂ ਹਥਿਆਰਾਂ ਦੇ ਪਾਬੰਦੀ ਦੀ ਪੈਂਤੀਵੀਂ ਵਰ੍ਹੇਗੰਢ 'ਤੇ ਪ੍ਰਤੀਬੰਬ ਪ੍ਰਤੀਬਿੰਬ ਅਤੇ ਪਰਮਾਣੂ ਯੁੱਧ ਨੂੰ ਰੋਕਣ ਅਤੇ ਵਿਸ਼ਵ ਪੱਧਰ 'ਤੇ ਪਰਮਾਣੂ ਖਤਰਾ ਕਰਨ ਲਈ ਅਸੀਂ ਹੁਣ ਕੀ ਕਰ ਸਕਦੇ ਹਾਂ, ਇਹ ਉਹਨਾਂ ਨੇ ਇੱਕ ਪ੍ਰਸਤਾਵ ਲਿਆਂਦਾ ਸੀ ਕਿ ਅਸੀਂ ਹੁਣ ਇਸ 'ਤੇ ਕੀ ਨਿਰਣਾ ਲੈ ਸਕਦੇ ਹਾਂ, ਕਿਉਂਕਿ ਜਿਵੇਂ ਅਮੈਰੀਕਾ ਨੇ ਜਾਪਾਨ ਦੇ ਦੋ ਸ਼ਹਿਰਾਂ ਉੱਪਰ ਪਰਮਾਣੂ ਬੰਬ ਰਾਹੀਂ ਹਮਲਾ ਕੀਤਾ, ਜਿਵੇਂ ਹੀਰੋਸ਼ੀਮਾ ਅਤੇ ਨਾਗਾਸਾਕੀ ਉੱਪਰ ਹਮਲਾ ਕੀਤਾ, ਉਸ ਤੋਂ ਬਾਅਦ ਕੀ ਪਰਿਣਾਮ ਅੱਗੇ ਨਿਕਲੇ। ਹੁਣ ਆਪਾਂ ਜੇਕਰ ਰੂਸ ਅਤੇ ਯੂਕਰੇਨ ਦੀ ਜੰਗ ਨੂੰ ਦੇਖਦੇ ਹਾਂ, ਉਹਦੇ ਵਿੱਚ ਜੋ ਇੱਕ ਨਿਰਣਾਇਕ ਜੋ ਨਿਰਣਾਇਕ ਯੁੱਧ ਹੋਊਗਾ, ਉਹਦੇ ਵਿੱਚ ਗੱਲ ਸਿਰਫ ਪਰਮਾਣੂ ਬੰਬ 'ਤੇ ਆ ਕੇ ਮੁੱਕਣੀ ਆ। ਅਤੇ ਹੁਣ ਜੇਕਰ ਤੁਸੀਂ ਇਸੇ ਤਰੀਕੇ ਦੇ ਸੰਦਰਭ ਵਿੱਚ ਪੜ੍ਹੀਏ, ਜੇਕਰ ਤੁਸੀਂ ਯੂਕਰੇਨ ਦੇ ਸੰਘਰਸ਼ ਦਾ ਪਾਲਣ ਕਰ ਰਹੇ ਹੋ ਤਾਂ ਤੁਸੀਂ ਬਿਨਾਂ ਸ਼ੱਕ ਦੇ ਦੇਖਿਆ ਹੋਵੇਗਾ ਕਿ ਨਾ ਤਾਂ ਸਿਰਫ ਰੂਸ, ਜਿਹੜੇ ਰੂਸ ਸੀ ਉਹਨੇ ਘਰਾਂ 'ਤੇ ਨਹੀਂ ਹਮਲਾ ਕੀਤਾ, ਸਗੋਂ ਨਾਗਰਿਕਾਂ ਨੂੰ ਮਾਰਨ ਲਈ ਵੀ ਭਿਆਨਕ ਫੌਜੀ ਕਾਰਵਾਈ ਕੀਤੀ ਆ। ਜੰਗ ਲਗਾਤਾਰ ਚੱਲ ਰਹੀ ਆ, ਕਿਉਂਕਿ ਜੋ ਰੂਸੀ ਰਾਸ਼ਟਰਪਤੀ ਆ ਪੁਤਨ, ਉਹਨੇ ਸਿੱਧੇ ਤੌਰ 'ਤੇ ਯੂਕਰੇਨ ਨੂੰ ਪਰਮਾਣੂ ਬੰਬ ਦੀ ਧਮਕੀ ਦਿੱਤੀ। ਅਗਰ ਨਾਟੋ, ਅਮਰੀਕਾ ਜਾਂ ਹੋਰ ਦੇਸ਼ ਉਸ ਨੂੰ ਯੂਕਰੇਨ ਉੱਤੇ ਕਬਜ਼ਾ ਕਰਨ ਤੋਂ ਰੋਕਣ ਲਈ ਫੌਜੀ ਤਾਕਤ ਦੀ ਵਰਤੋਂ ਕਰਦੇ ਨੇ, ਤਾਂ ਯੂਰਪ ਵਿੱਚ ਪਰਮਾਣੂ ਖਤਰਿਆਂ ਲਈ ਸਿਰਫ ਰੂਸ ਹੀ ਜ਼ਿੰਮੇਵਾਰ ਹੋਊਗਾ। ਹੁਣ ਸੰਯੁਕਤ ਰਾਸ਼ਟਰ ਅਮਰੀਕਾ ਅਤੇ ਹੋਰ ਨਾਟੋ ਦੇਸ਼ਾਂ ਨੇ ਜੋ ਭੂਮਿਕਾ ਨਿਭਾਈ ਆ, ਉਹਦੇ ਵਿੱਚ ਪਰਮਾ ਪਣਡੁੱਬੀਆਂ ਨੇ, ਪਰਮਾਣੂ ਹਥਿਆਰ ਨੇ, ਆਧੁਨਿਕੀਕਰਨ, ਵਿਕਾਸ ਅਤੇ ਤੈਨਾਤੀ ਅਤੇ ਪਹਿਲੀ ਵਰਤੋਂ ਦੇ ਵਿਕਲਪਾਂ ਦੇ ਤਹਿਤ ਕਈ ਨਾਟੋ ਦੇਸ਼ਾਂ ਵਿੱਚ ਰੂਸ ਦੇ ਨੇੜੇ ਨੇੜੇ ਨਾਟੋ ਦੇ ਵਿਸਤਾਰ ਦੇ ਨਾਲ ਨਾਲ ਸਮੂਹਿਕ ਤੌਰ 'ਤੇ ਰੂਸ, ਯੂ ਐਸ ਏ ਅਤੇ ਨਾਟੋ ਕੋਲ ਬਾਰਾਂ ਹਜ਼ਾਰ ਤੋਂ ਵੱਧ ਪਰਮਾਣੂ ਹਥਿਆਰ ਮੌਜੂਦ ਨੇ, ਜੋ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਆ ਪੂਰੇ ਸੰਸਾਰ ਲਈ, ਜਿਨ੍ਹਾਂ ਵਿੱਚ ਜ਼ਿਆਦਾਤਰ ਪਰਮਾਣੂ ਬੰਬਾਂ ਨਾਲੋਂ ਘੱਟ ਤੋਂ ਘੱਟ ਦਸ ਗੁਣਾ ਜ਼ਿਆਦਾ ਵਿਨਾਸ਼ਕਾਰੀ ਹਨ, ਜਿਵੇਂ ਕਿ ਡਬਲਯੂ ਡਬਲਯੂ ਆਈ ਆਈ ਵਿੱਚ ਹੀਰੋਸ਼ੀਮਾ ਅਤੇ ਨਾਗਾਸਾਕੀ ਨੂੰ ਤਬਾਹ ਕੀਤਾ ਗਿਆ ਸੀ। ਜੇ ਯੂਰਪ ਵਿੱਚ ਪਰਮਾਣੂ ਯੁੱਧ ਸ਼ੁਰੂ ਹੁੰਦਾ ਤਾਂ ਨਤੀਜੇ ਬੜੇ ਵਿਨਾਸ਼ਕਾਰੀ ਹੋਣੇ ਆ ਅਤੇ ਬੇਮਿਸਾਲ ਵੀ ਹੋਣਗੇ। ਇਸ ਦੇ ਨਤੀਜੇ ਵਜੋਂ ਅਰਬਾਂ ਲੋਕਾਂ ਦੀ ਮੌਤ ਵੀ ਹੋ ਸਕਦੀ ਆ, ਸੰਭਵ ਤੌਰ 'ਤੇ ਸੱਭਿਅਤਾ ਦਾ ਅੰਤ ਵੀ ਹੋ ਸਕਦਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਯੂਰਪ ਇਕੱਲਾ ਅਜਿਹਾ ਖੇਤਰ ਨਹੀਂ ਜਿੱਥੇ ਪਰਮਾਣੂ ਯੁੱਧ ਦਾ ਖਤਰਾ ਵੱਧ ਰਿਹਾ ਹੈ। ਉੱਤਰੀ ਕੋਰੀਆ ਅਤੇ ਸੰਯੁਕਤ ਰਾਜ ਅਮੈਰੀਕਾ, ਚੀਨ, ਤਾਇਵਾਨ, ਭਾਰਤ ਅਤੇ ਪਾਕਿਸਤਾਨ ਮੱਧ ਪੂਰਬ ਵਿੱਚ ਪਰਮਾਣੂ ਖਤਰੇ ਨੂੰ ਸ਼ਾਮਲ ਕਰਨ ਵਾਲੇ ਤਣਾਅ ਵਿੱਚ ਵੀ ਵਾਧਾ ਹੋ ਚੁੱਕਿਆ।
ਨਿਊਜ਼ੀਲੈਂਡ ਦੀਆਂ ਜਿਹੜੀਆਂ ਸ਼ਾਂਤੀ ਸੰਸਥਾਵਾਂ ਨੇ ਅਤੇ ਸਰਕਾਰ ਪਰਮਾਣੂ ਨਿਸ਼ਸਤਰੀਕਰਨ ਅਤੀਤ ਵਿੱਚ ਬੜੀ ਸਰਗਰਮ ਹੋ ਰਹੀ ਹੈ, ਜਿਸ ਵਿੱਚ ਜੂਨ ਅੱਠ ਨੂੰ ਉੱਨੀ ਸੌ ਸਤਾਸੀ ਸਾਲ ਪਹਿਲਾਂ ਅਪਣਾਏ ਗਏ ਨਿਊਜ਼ੀਲੈਂਡ ਦੇ ਜ਼ਮੀਨੀ ਪੱਧਰ 'ਤੇ ਪਰਮਾਣੂ ਮੁਕਤ ਕਾਨੂੰਨ ਦੁਆਰਾ ਪਰਮਾਣੂ ਹਥਿਆਰਾਂ 'ਤੇ ਪਾਬੰਦੀ ਲਗਾਉਣਾ ਵੀ ਸ਼ਾਮਲ ਸੀ। ਨਿਊਜ਼ੀਲੈਂਡ ਦੁਆਰਾ ਪਰਮਾਣੂ ਨੂੰ ਰੱਦ ਕਰਨਾ, ਪਰਮਾਣੂ ਜੋ ਹਮਲੇ ਨੂੰ ਰੱਦ ਕਰਨਾ, ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਪਰਸਪਰ ਨਿਸ਼ਚਿਤ ਵਿਨਾਸ਼ ਅਤੇ ਪਾਗਲਪਨ ਦੇ ਵਿਰੁੱਧ ਰੋਕਥਾਮ ਵਿੱਚ ਬੜੀ ਸ਼ਕਤੀਸ਼ਾਲੀ ਸਟੈਂਡ ਲਿਆ ਸੀ। ਪਰ ਅਸੀਂ ਹੁਣ ਕਰ ਕੀ ਸਕਦੇ ਹਾਂ? ਨਿਊਜ਼ੀਲੈਂਡ ਨੇ ਪਰਮਾਣੂ ਹਥਿਆਰਾਂ 'ਤੇ ਪਾਬੰਦੀ ਲਾ ਕੇ ਇੱਕ ਛੋਟਾ ਜਿਹਾ ਪਿਛੋਕੜ ਜ਼ਰੂਰ ਕਾਇਮ ਕੀਤਾ ਅਤੇ ਨਾਲ ਨਾਲ ਇਸ ਦੇ ਤਰੀਕੇ ਨਾਲ ਨਿਊਜ਼ੀਲੈਂਡ ਵਾਸੀ ਅਤੇ ਸਰਕਾਰ ਪਰਮਾਣੂ ਯੁੱਧ ਦੇ ਮੌਜੂਦਾ ਖਤਰੇ ਨੂੰ ਵੀ ਘਟਾ ਸਕਦਾ ਹੈ। ਅਤੇ ਹੁਣ ਨਿਊਜ਼ੀਲੈਂਡ ਪਰਮਾਣੂ ਸਹਿਯੋਗੀ ਤੌਰ ਤੋਂ ਲੈ ਕੇ ਪਰਮਾਣੂ ਵਿਰੋਧੀ ਨੇਤਾ ਕਿਹੜੇ ਹੱਕ ਵਿੱਚ ਨੇ? ਨਿਊਜ਼ੀਲੈਂਡ ਉੱਨੀ ਸੌ ਪੰਤਾਲੀ ਵਿੱਚ ਪਰਮਾਣੂ ਯੁੱਗ ਦੇ ਜਨਮ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਦਹਾਕੇ ਮੱਧ ਤੱਕ ਪਰਮਾਣੂ ਹਥਿਆਰਾਂ ਦੀ ਦੌੜ ਵਿੱਚ ਇੱਕ ਇੱਛੁਕ ਖਿਡਾਰੀ ਸੀ। ਸੰਨ ਉੱਨੀ ਸੌ ਪੰਤਾਲੀ ਵਿੱਚ ਜ਼ਿਆਦਾਤਰ ਨਿਊਜ਼ੀਲੈਂਡ ਵਾਸੀਆਂ ਨੇ ਹੀਰੋਸ਼ੀਮਾ ਅਤੇ ਨਾਗਾਸਾਕੀ ਦੇ ਪਰਮਾਣੂ ਬੰਬ ਧਮਾਕਿਆਂ ਦਾ ਜਸ਼ਨ ਵੀ ਮਨਾਇਆ ਸੀ, ਜਿਸ ਬਾਰੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਉਸ ਸਮੇਂ ਦੂਜੇ ਵਿਸ਼ਵ ਯੁੱਧ ਨੂੰ ਖਤਮ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਵੀ ਨਿਭਾਈ ਗਈ ਸੀ। ਸਾਡਾ ਦੇਸ਼ ਫਿਰ ਸੰਯੁਕਤ ਰਾਜ ਅਮਰੀਕਾ ਦੇ ਨਾਲ ਇੱਕ ਪਰਮਾਣੂ ਗੱਠਜੋੜ ਵਿੱਚ ਵੀ ਸ਼ਾਮਲ ਹੋਇਆ ਹੈ। ਪ੍ਰਸ਼ਾਂਤ ਵਿੱਚ ਪਰਮਾਣੂ ਪ੍ਰੀਖਣਾਂ ਦਾ ਸਮਰਥਨ ਕੀਤਾ, ਉਹਨਾਂ ਵਿੱਚ ਕੁਝ ਸਾਡੀ ਫੌਜ ਹਿੱਸਾ ਲੈ ਰਹੀ ਹੈ ਅਤੇ ਸਾਡੇ ਸਹਿਯੋਗੀਆਂ, ਖਾਸ ਤੌਰ 'ਤੇ ਸੰਯੁਕਤ ਰਾਜ ਨਿਊਜ਼ੀਲੈਂਡ ਦਾ ਪ੍ਰਦਰਸ਼ਨ ਕਰਨ ਲਈ ਪਰਮਾਣੂ ਹਥਿਆਰਬੰਦ ਜਹਾਜ਼ਾਂ ਦੇ ਪੋਰਟ ਦੁਆਰਾ ਦੌਰੇ ਦੀ ਮੇਜ਼ਬਾਨੀ ਵੀ ਕਰ ਰਿਹਾ ਹੈ। ਹੁਣ ਪਰਮਾਣੂ ਰੋਕਥਾਮ ਦੀ ਪਾਲਣਾ ਕੀ ਕਰ ਸਕਦੇ? ਫਿਰ ਉੱਨੀ ਸੌ ਚੁਰਾਸੀ ਵਿੱਚ ਡੇਵਿਡ ਲੈਜ ਦੀ ਅਗਵਾਈ ਵਿੱਚ ਇੱਕ ਨਵੀਂ ਚੁਣੀ ਗਈ ਲੇਬਰ ਸਰਕਾਰ ਨੇ ਸਾਡੇ ਦੇਸ਼ ਵਿੱਚ ਪਰਮਾਣੂ ਹਥਿਆਰਾਂ 'ਤੇ ਪਾਬੰਦੀ ਲਗਾਉਣ ਦੀ ਨੀਤੀ ਅਪਣਾ ਕੇ ਨਿਊਜ਼ੀਲੈਂਡ ਦੇ ਭਵਿੱਖ ਦਾ ਰਾਹ ਬਦਲ ਦਿੱਤਾ ਸੀ। ਇਸ ਨੂੰ ਕਾਨੂੰਨ ਵਿੱਚ ਸ਼ਾਮਲ ਕੀਤਾ ਗਿਆ, ਜਿਸ ਨੂੰ ਅੱਠ ਜੂਨ ਉੱਨੀ ਸੌ ਸਤਾਸੀ ਨੂੰ ਅਪਣਾਇਆ ਗਿਆ ਸੀ। ਨਿਊਜ਼ੀਲੈਂਡ ਲਈ ਪਰਮਾਣੂ ਹਥਿਆਰਾਂ 'ਤੇ ਪਾਬੰਦੀ ਲਗਾਉਣ ਦੀ ਮੁਹਿੰਮ ਦੀ ਅਗਵਾਈ ਵੀ ਕਰਨ ਵਾਲੀ ਸਿਵਲ ਸੁਸਾਇਟੀ ਸੰਗਠਨਾਂ ਵਿੱਚੋਂ ਇੱਕ ਨਿਊਜ਼ੀਲੈਂਡ ਪਰਮਾਣੂ ਹਥਿਆਰ ਮੁਕਤ ਜ਼ੋਨ ਕਮੇਟੀ, ਲੈਰੀ ਰੌਸ ਦੁਆਰਾ ਸਥਾਪਿਤ ਕਮੇਟੀ ਨੇ ਨਿਊਜ਼ੀਲੈਂਡ ਦੇ ਲੋਕਾਂ ਨੂੰ ਆਪਣੇ ਘਰਾਂ, ਕਾਰਜ ਸਥਾਨਾਂ ਅਤੇ ਸ਼ਹਿਰਾਂ ਨੂੰ ਪਰਮਾਣੂ ਹਥਿਆਰਾਂ ਤੋਂ ਮੁਕਤ ਜ਼ੋਨਾਂ ਵਜੋਂ ਸਥਾਪਿਤ ਕਰਨ ਲਈ ਉਤਸ਼ਾਹਿਤ ਕੀਤਾ ਸੀ।
ਹੁਣ ਦਹਾਕੇ ਉੱਨੀ ਸੌ ਚੁਰਾਸੀ ਦੀਆਂ ਚੋਣਾਂ ਸਮੇਂ ਨਿਊਜ਼ੀਲੈਂਡ ਦੀ ਦੋ ਬਟਾ ਤਿੰਨ ਤੋਂ ਵੱਧ ਸਿਟੀ ਕੌਂਸਲਰਾਂ ਨੂੰ ਅਜਿਹਾ ਕਰਨ ਲਈ ਪ੍ਰੇਰਿਆ ਗਿਆ ਸੀ ਜੋ ਆਉਣ ਵਾਲੀ ਸਰਕਾਰ ਨੂੰ ਇੱਕ ਮਜ਼ਬੂਤ ਸੰਕੇਤ ਭੇਜੇ ਕਿ ਪਰਮਾਣੂ ਹਥਿਆਰਾਂ 'ਤੇ ਪਾਬੰਦੀ ਨੂੰ ਦੇਸ਼ ਭਰ ਤੋਂ ਰਾਜਨੀਤਿਕ ਸਪੈਕਟ੍ਰਮ ਤੋਂ ਮਜ਼ਬੂਤ ਸਮਰਥਨ ਪ੍ਰਾਪਤ ਕਰਨਾ ਚਾਹੀਦਾ ਹੈ। ਇੱਕ ਹੋਰ ਸੰਸਥਾ ਜਿਸ ਨੇ ਸਰਕਾਰ ਨੂੰ ਪਰਮਾਣੂ ਵਿਰੋਧੀ ਨੀਤੀ ਅਪਣਾਉਣ ਲਈ ਮੁਹਿੰਮ ਚਲਾਈ ਸੀ, ਪੀਸ ਫਾਊਂਡੇਸ਼ਨ ਤੇ ਰੋਪ ਰੰਗੋਮਾਓ ਓ ਆਓਤੇਰੋਆ ਫਾਊਂਡੇਸ਼ਨ, ਜਿਸ ਦੀ ਸਥਾਪਨਾ ਉੱਨੀ ਸੌ ਪਝੱਤਰ ਵਿੱਚ ਕੀਤੀ ਗਈ ਸੀ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਸ਼ੁਰੂ ਪਰਮਾਣੂ ਹਥਿਆਰਾਂ ਦੇ ਖਤਰਿਆਂ ਅਤੇ ਉਹਨਾਂ ਨੂੰ ਖਤਮ ਕਰਨ ਦੇ ਮਹੱਤਵ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਕਈ ਸਮਾਗਮਾਂ ਦਾ ਆਯੋਜਨ ਵੀ ਕੀਤਾ ਗਿਆ ਸੀ। ਨਿਊਜ਼ੀਲੈਂਡ ਸੈਕਸ਼ਨ ਦੇ ਸਹਿਯੋਗ ਨਾਲ ਆਯੋਜਿਤ ਕੀਤਾ ਗਿਆ ਪ੍ਰੋਗਰਾਮ ਮਹੱਤਵਪੂਰਨ ਸਮਾਗਮ ਪਰਮਾਣੂ ਯੁੱਧ ਦੇ ਰੋਕਥਾਮ ਲਈ ਅੰਤਰਰਾਸ਼ਟਰੀ ਡਾਕਟਰ ਨੇ ਜੋ ਆਈ ਪੀ ਪੀ ਐਨ ਡਬਲਯੂ ਬੱਚਿਆਂ ਦੇ ਡਾਕਟਰ ਹੈਲਨ ਕੈਲਡੀਕੋਟ ਦੁਆਰਾ ਉੱਨੀ ਸੌ ਤਰਾਸੀ ਵਿੱਚ ਨਿਊਜ਼ੀਲੈਂਡ ਦਾ ਦੌਰਾ ਕੀਤਾ ਗਿਆ, ਜਿਸ ਨੇ ਮੁੱਖ ਕੇਂਦਰਾਂ ਦੇ ਨਾਲ-ਨਾਲ ਪ੍ਰਾਈਮ ਟਾਈਮ ਟੀਵੀ 'ਤੇ ਹਜ਼ਾਰਾਂ ਦਰਸ਼ਕਾਂ ਨਾਲ ਗੱਲਬਾਤ ਕੀਤੀ ਸੀ। ਹੈਲਨ ਦੀ ਫੇਰੀ ਨੇ ਬਹੁਤ ਸਾਰੇ ਹੋਰ ਡਾਕਟਰਾਂ ਨੂੰ ਆਈ ਪੀ ਪੀ ਐਨ ਡਬਲਯੂ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਤ ਕੀਤਾ ਸੀ। ਮੈਂਬਰਸ਼ਿਪ ਆਬਾਦੀ ਦੇ ਲਗਭਗ ਤੀਹ ਪਰਸੈਂਟ ਤੱਕ ਵਧ ਗਈ ਸੀ ਅਤੇ ਦੇਸ਼ ਵਿੱਚ ਆਂਢ ਗੁਆਂਢ ਅਤੇ ਸ਼ਹਿਰੀ ਵਿਆਪੀ ਸ਼ਾਂਤੀ ਸਮੂਹਾਂ ਦਾ ਪ੍ਰਸਾਰ ਵੀ ਹੋ ਗਿਆ ਸੀ। ਹੈਲਨ ਦੀ ਫੇਰੀ ਤੋਂ ਬਾਅਦ ਪਰਮਾਣੂ ਵਿਰੋਧੀ ਅੰਦੋਲਨ ਲਗਭਗ ਤਿੰਨ ਸੌ ਅਜਿਹੇ ਸਮੂਹਾਂ ਵਿੱਚ ਵਧਿਆ, ਜਿਸ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਪਰਮਾਣੂ ਹਥਿਆਰਾਂ ਤੋਂ ਮੁਕਤ ਮੁਹਿੰਮ ਵਿੱਚ ਸਹਿਯੋਗ ਵੀ ਕੀਤਾ ਸੀ। ਪੀਸ ਅੰਦੋਲਨ ਉੱਨੀ ਸੌ ਇਕਿਆਸੀ ਵਿੱਚ ਸਥਾਪਿਤ ਇੱਕ ਸ਼ਾਂਤੀ ਖੋਜ, ਕਾਰਵਾਈ, ਸਿੱਖਿਆ ਅਤੇ ਮੁਹਿੰਮ ਤਾਲਮੇਲ ਨੈੱਟਵਰਕ ਸੀ। ਇਸ ਮੁਹਿੰਮ ਨੇ ਸਾਰੀਆਂ ਪਾਰਟੀਆਂ ਦੇ ਸੰਸਦ ਮੈਂਬਰਾਂ ਨੂੰ ਪਰਮਾਣੂ ਮੁਕਤ ਨਿਊਜ਼ੀਲੈਂਡ ਲਈ ਸੰਸਦ ਵਿੱਚ ਖੜ੍ਹੇ ਹੋਣ ਲਈ ਲਾਬਿੰਗ ਵੀ ਕੀਤੀ ਸੀ। ਇਸ ਨਾਲ ਵਿਰੋਧੀ ਪਾਰਟੀਆਂ ਤੋਂ ਪਾਰਲੀਮੈਂਟ ਵਿੱਚ ਪ੍ਰਾਈਵੇਟ ਮੈਂਬਰਾਂ ਦੇ ਬਿੱਲ ਵੀ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਨੇ ਉੱਨੀ ਸੌ ਚੁਰਾਸੀ ਦੀਆਂ ਸਨੈਪ ਚੋਣਾਂ ਨੂੰ ਸ਼ੁਰੂ ਕਰਨ ਵਿੱਚ ਮਦਦ ਵੀ ਕੀਤੀ ਸੀ। ਰੂੜੀਵਾਦੀ ਰਾਸ਼ਟਰੀ ਸਰਕਾਰ ਨੇ ਇੱਕ ਸੀਟ ਦੀ ਸੰਸਦ ਵਿੱਚ ਬਹੁਮਤ ਹਾਸਲ ਕੀਤਾ ਅਤੇ ਇੱਕ ਵਿਰੋਧੀ ਧਿਰ ਉੱਤੇ ਸੰਸਦ ਵਿੱਚ ਵੋਟ ਗਵਾਉਣ ਵਾਲੀ ਸੀ। ਨਿਊਜ਼ੀਲੈਂਡ ਨੂੰ ਪਰਮਾਣੂ ਮੁਕਤ ਬਣਾਉਣ ਦਾ bill National M P Marilyn Waring ਦੁਆਰਾ ਬਿੱਲ ਲਈ ਘੋਸ਼ਿਤ ਸਮਰਥਨ ਦੇ ਕਾਰਨ ਕੀਤਾ ਗਿਆ ਸੀ। ਪ੍ਰਧਾਨ ਮੰਤਰੀ ਰਾਬਰਟ ਮੁਲਡੂਨ ਪਰਮਾਣੂ ਰੋਕੂ ਸ਼ਕਤੀ ਦੇ ਇੱਕ ਮਜ਼ਬੂਤ ਸਮਰਥਕ ਸਨ, ਜਿਸ ਨੇ ਇੱਕ ਵਾਰ ਟਿੱਪਣੀ ਕੀਤੀ ਸੀ ਕਿ ਵੀਅਤਨਾਮ ਵਿੱਚ ਅਮਰੀਕਾ ਦੀ ਅਸਫਲਤਾ ਅੰਸ਼ਕ ਤੌਰ 'ਤੇ ਉਹਨਾਂ ਦੇ ਅੰਤਮ ਹਥਿਆਰਾਂ ਦੀ ਵਰਤਾ ਵਰਤੋਂ ਕਰਨ ਦੀ ਇੱਛੁਕ ਇੱਛਾ ਕਾਰਨ ਸੀ, ਨੇ ਮੁੱਖ ਤੌਰ 'ਤੇ ਸੰਸਦ ਵਿੱਚ ਇਸ ਨੁਕਸਾਨ ਤੋਂ ਬਚਣ ਲਈ ਸਨੈਪ ਚੋਣ ਕਿਹਾ ਅਤੇ ਫਿਰ ਉਹ ਚੋਣ ਹਾਰ ਵੀ ਗਿਆ।
ਅਹਿੰਸਕ ਸਿੱਧੀ ਪਰਮਾਣੂ ਵਿਰੋਧੀ ਕਾਰਵਾਈ। ਨਿਊਜ਼ੀਲੈਂਡ ਦੇ ਲੋਕਾਂ ਨੇ ਨਿਊਜ਼ੀਲੈਂਡ ਦਾ ਦੌਰਾ ਕਰਨ ਵਾਲੇ ਪਰਮਾਣੂ ਹਥਿਆਰਬੰਦ ਅਤੇ ਪਰਮਾਣੂ ਸ਼ਕਤੀ ਨਾਲ ਚੱਲਣ ਵਾਲੇ ਜਹਾਜ਼, ਖਾਸ ਤੌਰ 'ਤੇ A N Z U S Australia New Zealand ਸੰਯੁਕਤ ਰਾਸ਼ਟਰ, ਇਹਦੀ ਫੁੱਲ ਫਾਰਮ ਇਹ ਸੀ ਆਸਟ੍ਰੇਲੀਆ ਨਿਊਜ਼ੀਲੈਂਡ ਸੰਯੁਕਤ ਰਾਜ, ਫੌਜੀ ਗੱਠਜੋੜ ਦੇ ਅਧੀਨ ਆਉਣ ਵਾਲੇ ਅਮਰੀਕੀ ਜਲ ਸੈਨਾ ਦੇ ਜਹਾਜ਼ਾਂ ਵਿਰੁੱਧ ਸਿੱਧੀ ਅਹਿੰਸਕ ਕਾਰਵਾਈ ਕੀਤੀ। ਪੀਸ ਸਕੁਐਡਰਨ ਦੁਆਰਾ ਸੰਗਠਿਤ ਛੋਟੀਆਂ ਕਿਸ਼ਤੀਆਂ ਵਿੱਚ ਵਿਅਕਤੀ ਸਰਫਬੋਰਡਾਂ ਅਤੇ ਕਾਇਆਕ ਵਿੱਚ ਆਉਣ ਵਾਲੇ ਪਰਮਾਣੂ ਜੰਗੀ ਜਹਾਜ਼ਾਂ ਦੇ ਸਾਹਮਣੇ ਉਹਨਾਂ ਦੇ ਦਾਖਲੇ ਨੂੰ ਪ੍ਰਤੀਕ ਰੂਪ ਵਿੱਚ ਰੋਕਣ ਲਈ ਰਵਾਨਾ ਹੋਏ ਸੀ। ਉਸ ਸਮੇਂ ਨਿਊਜ਼ੀਲੈਂਡ ਦੇ ਲੋਕਾਂ ਨੇ ਟੇ ਟੇ ਆਓ ਮਾਓਹੀ, ਫ੍ਰੈਂਚ ਪੋਲੀਨੇਸ਼ੀਆ ਵਿੱਚ ਫਰਾਂਸੀਸੀ ਸਰਕਾਰ ਦੁਆਰਾ ਕੀਤੇ ਜਾ ਰਹੇ ਪਰਮਾਣੂ ਨਿਰੀਖਣਾਂ ਦਾ ਵਿਰੋਧ ਕਰਨਾ ਵੀ ਜਾਰੀ ਰੱਖਿਆ, ਜਿਸ ਵਿੱਚ ਸ਼ਾਂਤੀ ਕਿਸ਼ਤੀਆਂ ਜਾਂਚਾਂ ਨੂੰ ਮਰੂਆ ਪ੍ਰਾਇਮਰੀ ਐਟੋਲ, ਜਿੱਥੇ ਪਰਮਾਣੂ ਪ੍ਰੀਖਣ ਕੀਤੇ ਜਾ ਰਹੇ ਸਨ। ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਸ਼ੁਰੂ ਵਿੱਚ ਸ਼ਾਂਤੀ ਯਾਤਰਾਵਾਂ ਬੈਗਾ ਸ਼ੁੱਕਰਵਾਰ, ਸ਼ਾਂਤੀ ਦੀ ਆਤਮਾ ਅਤੇ ਬੋਨ ਜੋਇਲ ਨੇ ਵਿਸ਼ਵ ਵਿਆਪੀ ਧਿਆਨ ਖਿੱਚਿਆ ਅਤੇ ਵਾਯੂਮੰਡਲ ਦੇ ਟੈਸਟਾਂ ਨੂੰ ਖਤਮ ਕਰਨ ਲਈ ਫਰਾਂਸ ਨੂੰ ਪ੍ਰੇਰਿਤ ਕਰਨ ਵਿੱਚ ਮਦਦ ਵੀ ਕੀਤੀ। ਵਾਯੂਮੰਡਲ ਟੈਸਟਿੰਗ ਦੇ ਅੰਤ ਤੋਂ ਬਾਅਦ ਫ੍ਰੈਂਚ ਨੇ ਇੱਕ ਨਾਲ ਜਾਰੀ ਰੱਖਿਆ ਭੂਮੀਗਤ ਪਰਮਾਣੂ ਪ੍ਰੀਖਣ ਪ੍ਰੋਗਰਾਮ। ਇਸ ਦਾ ਪ੍ਰਸ਼ਾਂਤ ਦੇਸ਼ਾਂ ਵਿੱਚ ਵਿਰੋਧ ਕੀਤਾ ਗਿਆ, ਪਰ ਜੁਲਾਈ ਉੱਨੀ ਸੌ ਪਚਾਸੀ ਤੱਕ ਬਾਕੀ ਦੁਨੀਆ ਵਿੱਚ ਜ਼ਿਆਦਾਤਰ ਨਜ਼ਰਅੰਦਾਜ਼ ਕਰ ਦਿੱਤਾ ਗਿਆ, ਜਦੋਂ ਰੇਨਬੋ ਵਾਰੀਅਰਸ ਗ੍ਰੀਨਪੀਸ ਨੇ ਝੰਡੇ ਵਾਲੇ ਜਹਾਜ਼ 'ਤੇ ਉੱਨੀ ਸੌ ਪਚਾਸੀ ਵਿੱਚ ਲੀਡਸ਼ਿਪ 'ਤੇ ਫਰਾਂਸੀਸੀ ਬੰਬਾਰੀ ਕਰਨ ਪਰਮਾਣੂ ਪ੍ਰੀਖਿਆ ਲਈ ਜਾਗਿਆ ਸੀ, ਪਰ ਪੀਸ ਫਲੋਟੀਲਾ ਤੋਂ ਫਲੋਟੀਲਾ ਤੋਂ ਮੋਰੂਆ ਗ੍ਰੀਨਪੀਸ ਦੇ ਖਿਲਾਫ ਫਰਾਂਸੀਸੀ ਕਾਰਵਾਈ ਆਕਲੈਂਡ ਬੰਦਰਗਾਹਾਂ ਵਿੱਚ ਫਰਾਂਸੀਸੀ ਗੁਪਤ ਏਜੰਟਾਂ ਦੁਆਰਾ ਕੀਤੀ ਗਈ ਅਤੇ ਉਦੇਸ਼ ਪ੍ਰਸ਼ਾਂਤ ਵਿੱਚ ਪਰਮਾਣੂ ਵਿਰੋਧੀ ਅੰਦੋਲਨਾਂ ਨੂੰ ਕਮਜ਼ੋਰ ਕੀਤਾ ਗਿਆ। ਪਰ ਇਸ ਦਾ ਉਲਟ ਅਸਰ ਹੋਇਆ। ਇਸ ਨੇ ਨਿਊਜ਼ੀਲੈਂਡ ਅਤੇ ਪ੍ਰਸ਼ਾਂਤ ਵਿੱਚ ਪਰਮਾਣੂ ਵਿਰੋਧੀ ਪ੍ਰਤੀਬੱਧਤਾ ਨੂੰ ਮਜ਼ਬੂਤ ਕਰਨ ਵਿੱਚ ਮਦਦ ਕੀਤੀ ਤੇ ਨਿਊਜ਼ੀਲੈਂਡ ਦੀ ਪਰਮਾਣੂ ਵਿਰੋਧੀ ਨੀਤੀ ਨੂੰ ਉੱਨੀ ਸੌ ਸਤਾਸੀ ਵਿੱਚ ਕਾਨੂੰਨ ਵਿੱਚ ਸ਼ਾਮਲ ਕਰਨ ਲਈ ਰਾਹ ਪੱਧਰਾ ਕੀਤਾ ਗਿਆ ਅਤੇ ਪ੍ਰਸ਼ਾਂਤ ਦੇ ਦੇਸ਼ ਦੇਸ਼ ਦੇ ਖੇਤਰਾਂ ਨੂੰ ਪਰਮਾਣੂ ਹਥਿਆਰ ਵਜੋਂ ਸਥਾਪਿਤ ਕਰਨ ਦੇ ਸੰਕਲਪ ਨੂੰ ਮਜ਼ਬੂਤ ਵੀ ਕੀਤਾ ਗਿਆ। ਫਰੀ ਜੂਨ ਉੱਨੀ ਸੌ ਛਿਆਸੀ ਵਿੱਚ ਦੱਖਣੀ ਪ੍ਰਸ਼ਾਂਤ ਪਰਮਾਣੂ ਹਥਿਆਰ ਮੁਕਤ ਜ਼ੋਨ ਸੰਧੀ ਨੂੰ ਅਪਣਾਉਂਦੇ ਹੋਏ ਸੰਯੁਕਤ ਰਾਜ ਦਾ ਜੋ ਵਿਰੋਧ ਅਤੇ ਵਿਸ਼ਵ ਅਦਾਲਤ ਦਾ ਕੇਸ ਚੱਲਿਆ। ਜਦੋਂ ਲੈਗ ਸਰਕਾਰ ਨੇ ਉੱਨੀ ਸੌ ਚੁਰਾਸੀ ਵਿੱਚ ਸਰਕਾਰ ਸੰਭਾਲਣ ਦੇ ਪਰਮਾਣੂ ਪਾਬੰਦੀ ਨੀਤੀ ਦੀ ਘੋਸ਼ਣਾ ਕੀਤੀ, ਤਾਂ ਸੰਯੁਕਤ ਰਾਜ ਨੇ ਨਿਊਜ਼ੀਲੈਂਡ ਦੇ ਵਿਰੁੱਧ ਵਿਰੋਧ ਪ੍ਰਚਾਰ ਅਤੇ ਡਰਾਉਣ ਦੀ ਇੱਕ ਅਹਿਮ ਮੁਹਿੰਮ ਵੀ ਸ਼ੁਰੂ ਕੀਤੀ, ਜਿਸ ਦੇ ਬਾਰੇ ਉਹ ਸੋਚਦੇ ਹਨ ਕਿ ਉਹਨਾਂ ਨੇ ਸਰਕਾਰ ਦਾ ਮਨ ਬਦਲਣ ਵਿੱਚ ਸਫਲ ਹੋ ਜਾਵੇਗਾ, ਜਿਵੇਂ ਕਿ ਅਮਰੀਕਾ ਅਤੇ ਆਸਟ੍ਰੇਲੀਆ ਨੇ ਸਫਲਤਾਪੂਰਵਕ ਇਹ ਕੰਮ ਕੀਤਾ ਵੀ। ਉੱਨੀ ਸੌ ਤਰਿਆਸੀ ਵਿੱਚ ਲੇਬਰ ਸਰਕਾਰ ਸੰਯੁਕਤ ਰਾਜ ਅਮਰੀਕਾ ਨੇ ਦਲੀਲ ਦਿੱਤੀ ਕਿ ਨਿਊਜ਼ੀਲੈਂਡ ਦੀ ਸੰਧੀ ਦੇ ਤਹਿਤ ਪਰਮਾਣੂ ਜੰਗੀ ਜਹਾਜ਼ਾਂ ਦੇ ਬੰਦਰਗਾਹ ਦੌਰੇ ਨੂੰ ਸਵੀਕਾਰ ਕਰਨ ਦੀ ਜ਼ਿੰਮੇਵਾਰੀ ਕੀਤੀ ਗਈ ਸੀ। ਜਦੋਂ ਲੈਜ ਸਰਕਾਰ ਅਸਹਿਮਤ ਹੋ ਗਈ, ਤਾਂ ਅਮਰੀਕਾ ਨੇ ਪੱਛਮੀ ਕੂਟਨੀਤਿਕ ਦਾਇਰਿਆਂ ਵਿੱਚ ਨਿਊਜ਼ੀਲੈਂਡ ਨੂੰ ਅਲੱਗ-ਥਲੱਗ ਕਰਨ ਲਈ ਇੱਕ ਮੁਹਿੰਮ ਵੀ ਚਲਾ ਦਿੱਤੀ। ਇੱਕ ਗਲਤੀ ਜਾਣ ਇੱਕ ਗਲਤ ਜਾਣਕਾਰੀ ਮੁਹਿੰਮ ਚਲਾਈ ਗਈ, ਜਿਸ ਵਿੱਚ ਇੱਕ ਦਾਅਵਾ ਕੀਤਾ ਗਿਆ ਸੀ ਕਿ ਨਿਊਜ਼ੀਲੈਂਡ ਦੀ ਨੀਤੀ ਦੇ ਨਤੀਜੇ ਵਜੋਂ ਸੋਵੀਅਤ ਪਣਡੁੱਬੀਆਂ ਨੂੰ ਪ੍ਰਸ਼ਾਂਤ ਨੂੰ ਆਪਣੇ ਕਬਜ਼ੇ ਵਿੱਚ ਲੈ ਰਹੀਆਂ ਸੀ। ਵਪਾਰਕ ਬਾਈਕਾਟ ਦੁਆਰਾ ਆਰਥਿਕ ਦਬਾਅ ਲਾਗੂ ਕੀਤਾ ਗਿਆ। ਮਾਓਰੀ ਹਾਊਸਿੰਗ ਲਈ ਝੂਠੇ ਕਰਜ਼ੇ ਦੀ ਪੇਸ਼ਕਸ਼ ਰਾਹੀਂ ਸਰਕਾਰ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਫੌਜੀ ਸਹਿਯੋਗ ਨੂੰ ਮੁਅੱਤਲ ਕਰਨ ਦੀ ਧਮਕੀ ਦਿੱਤੀ ਗਈ। ਅੰਤ ਵਿੱਚ ਨਿਊਜ਼ੀਲੈਂਡ ਦੇ ਨਾਲ ਫੌਜੀ ਗੱਠਜੋੜ ਨੂੰ ਮੁਅੱਤਲ ਕਰ ਮੁਅੱਤਲ ਕਰ ਦਿੱਤਾ ਗਿਆ। ਜਦੋਂ ਨਿਊਜ਼ੀਲੈਂਡ ਨੇ ਦਬਾਅ ਅੱਗੇ ਝੁਕਣ ਤੋਂ ਇਨਕਾਰ ਕੀਤਾ, ਤਾਂ ਯੂ ਐਸ ਦਾ ਦਾਅਵਾ ਯੂ ਐਸ ਦਾ ਦਾਅਵਾ ਕਿ ਜੋ ਆਸਟ੍ਰੇਲੀਆ ਨਿਊਜ਼ੀਲੈਂਡ ਗੱਠਜੋੜ ਸੀ, ਸ਼ਾਂਤੀ ਅੰਦੋਲਨ ਦੇ ਨੇਤਾਵਾਂ ਨੂੰ ਪਰਮਾਣੂ ਰੋਕਥਾਮ ਨੂੰ ਸਵੀਕਾਰ ਕਰਨ ਦੀ ਲੋੜ ਸੀ, ਜਿਸ ਵਿੱਚ ਪੀਸ ਫਾਊਂਡੇਸ਼ਨ ਅਤੇ International Lawyers Lawyers Against Nuclear Arms I A L A N A ਦੇ ਮੈਂਬਰ ਸ਼ਾਮਲ ਸਨ। ਪਰਮਾਣੂ ਹਥਿਆਰਾਂ 'ਤੇ ਅੰਤਰਰਾਸ਼ਟਰੀ ਕਾਨੂੰਨ 'ਤੇ ਵਿਸ਼ਵ ਅਦਾਲਤ ਦਾ ਪ੍ਰੋਜੈਕਟ ਇੱਕ ਪਹਿਲਕਦਮੀ ਪਰਮਾਣੂ ਹਥਿਆਰਾਂ ਦੇ ਮੁੱਦੇ 'ਤੇ ਵਿਚਾਰ ਕਰਨ ਲਈ ਅੰਤਰਰਾਸ਼ਟਰੀ ਅਦਾਲਤ ਨੂੰ ਜਾਣ ਵਿੱਚ ਸਫਲ ਹੋਏ ਅਤੇ ਉੱਨੀ ਸੌ ਛਿਆਨਵੇਂ ਵਿੱਚ ਆਉਂਦੇ ਆਉਂਦੇ ਪੁਸ਼ਟੀ ਕਰਨ ਲਈ ਪਰਮਾਣੂ ਹਥਿਆਰਾਂ ਦੀ ਧਮਕੀ ਜਾਂ ਆਮ ਵਰਤੋਂ ਤੌਰ 'ਤੇ ਗੈਰ ਕਾਨੂੰਨੀ ਹੈ ਅਤੇ ਉਹਨਾਂ ਦੇ ਖਾਤਮੇ ਲਈ ਕੰਮ ਕਰਨ ਲਈ ਇੱਕ ਵਿਆਪਕ ਜ਼ਿੰਮੇਵਾਰੀ ਹੈ। ਫਿਰ ਨਿਊਜ਼ੀਲੈਂਡ ਨਿਊਕਲੀਅਰ ਜੋ ਨਿਊਕਲੀਅਰ ਫ੍ਰੀ ਜ਼ੋਨ ਕਾਨੂੰਨ ਇੱਕ ਗਲੋਬਲ ਮਾਡਲ ਬਣਿਆ। ਅੱਠ ਜੂਨ ਨੂੰ ਇਸ ਸਾਲ ਪੈਂਤੀ ਹੈ ਪੈਂਤੀਵੀਂ ਵਰ੍ਹੇਗੰਢ New Zealand ਨਿਊਕਲ ਨਿਊਕਲੀਅਰ ਫ੍ਰੀ ਜ਼ੋਨ ਨਿਸ਼ਸਤਰੀਕਰਨ ਅਤੇ ਹਥਿਆਰ ਕੰਟਰੋਲ ਐਕਟ ਪਾਸ ਕੀਤਾ ਗਿਆ। ਇਹ ਕਾਨੂੰਨ ਨਾ ਤਾਂ ਸਿਰਫ ਨਿਊਜ਼ੀਲੈਂਡ ਵਿੱਚ ਪਰਮਾਣੂ ਹਥਿਆਰਾਂ 'ਤੇ ਪਾਬੰਦੀ ਲਗਾਉਂਦਾ ਹੈ, ਇਹ ਤਾਜ ਦੇ ਏਜੰਟ, ਸਰਕਾਰੀ ਅਧਿਕਾਰੀ, ਫੌਜ ਦੇ ਮੈਂਬਰ ਅਤੇ ਜਨਤਕ ਸੇਵਾ ਸੇਵਕਾਂ ਨੂੰ ਕਿਤੇ ਵੀ ਪਰਮਾਣੂ ਹਥਿਆਰਾਂ ਦੇ ਉਤਪਾਦਨ, ਤੈਨਾਤੀ, ਟੈਸਟਿੰਗ, ਧਮਤੀ ਧਮਕੀ ਜਾਂ ਵਰਤੋਂ ਵਿੱਚ ਸਹਾਇਤਾ ਨੂੰ ਉਕਸਾਉਣ ਤੋਂ ਵੀ ਮਨ੍ਹਾ ਕਰਦਾ ਹੈ। ਦੁਨੀਆ ਵਿੱਚ ਇੱਕ ਕਾਨੂੰਨ ਨਿਸ਼ਸਤਰੀਕਰਨ ਅਤੇ ਹਥਿਆਰ ਨਿਯੰਤਰਣ ਲਈ ਇੱਕ ਮੰਤਰੀ ਅਜੇ ਵੀ ਦੁਨੀਆ ਵਿੱਚ ਇੱਕ ਇੱਕ ਅਤੇ ਨਿਸ਼ਸਤਰੀਕਰਨ ਦੇ ਹਥਿਆਰ ਨਿਯੰਤਰਣ P A C D A C ਬਾਰੇ ਇੱਕ ਜਨਤਕ ਸਲਾਹਕਾਰ ਕਮੇਟੀ ਦੀ ਸਥਾਪਨਾ ਕਰਦਾ ਹੈ, ਤਾਂ ਜੋ ਸਰਕਾਰ ਨੂੰ ਨਿਸ਼ਸਤਰੀਕਰਨ ਨੀਤੀਆਂ ਬਾਰੇ ਸਲਾਹ ਦਿੱਤੀ ਜਾ ਸਕੇ। ਪੀਸ ਫਾਊਂਡੇਸ਼ਨ ਦੇ ਮੈਂਬਰਾਂ ਨੇ ਅਕਸਰ ਇੱਕ ਕਮੇਟੀ ਵਿੱਚ ਸੇਵਾ ਕੀਤੀ ਅਤੇ ਸਰਕਾਰ ਦੇ ਕਈ ਮੌਕਿਆਂ 'ਤੇ ਕਮੇਟੀਆਂ ਦੀਆਂ ਸਿਫਾਰਸ਼ਾਂ ਨੂੰ ਵੀ ਅਪਣਾਇਆ ਅਤੇ ਲਾਗੂ ਕੀਤਾ ਗਿਆ। ਇੱਕ ਉਦਾਹਰਣ ਨਿਊਜ਼ੀਲੈਂਡ ਲਈ P A C D A C ਵੱਲੋਂ ਪਰਮਾਣੂ ਹਥਿਆਰਾਂ ਦੀ ਡੀ ਅਲਰਟਿੰਗ ਅਤੇ ਇੱਕ ਅੰਤਰਰਾਸ਼ਟਰੀ ਪਹਿਲਕਦਮੀ ਸ਼ੁਰੂ ਕਰਨ ਦਾ ਪ੍ਰਸਤਾਵ ਵੀ ਪਾਸ ਕੀਤਾ ਗਿਆ।
ਭਾਵੇਂ ਪਰਮਾਣੂ ਹਥਿਆਰਬੰਦ ਰਾਜਾਂ, ਖਾਸ ਕਰਕੇ ਰੂਸ ਅਤੇ ਅਮਰੀਕਾ ਨੂੰ ਆਪਣੇ ਲਾਂਚਾਂ ਤੋਂ ਪਿੱਛੇ ਹਟਣ ਲਈ ਚੇਤਾਵਨੀ ਦੀਆਂ ਨੀਤੀਆਂ ਅਤੇ ਮਿੰਟਾਂ ਦੇ ਅੰਦਰ ਪਰਮਾਣੂ ਹਥਿਆਰਾਂ ਨੂੰ ਫਾਇਰ ਕਰਨ ਲਈ ਉਹਨਾਂ ਨੇ ਤਿਆਰੀ। ਨਿਊਜ਼ੀਲੈਂਡ ਅਤੇ ਸੰਯੁਕਤ ਰਾਸ਼ਟਰ ਦੇ ਨਾਲ-ਨਾਲ ਪਰਮਾਣੂ ਹਥਿਆਰਬੰਦ ਰਾਜਾਂ ਨਾਲ ਸਿੱਧੀਆਂ ਮੀਟਿੰਗਾਂ ਵਿੱਚ ਕਾਰਵਾਈ ਕਰਨ ਵਾਲੇ ਦੇਸ਼ਾਂ ਨੇ ਇੱਕ ਡੀ-ਅਲਾਰਟਿੰਗ ਗਰੁੱਪ ਦੀ ਸਥਾਪਨਾ ਕਰਕੇ ਇਸ ਸਿਫਾਰਸ਼ ਨੂੰ ਲਾਗੂ ਵੀ ਕੀਤਾ। ਉੱਨੀ ਸੌ ਸਤਾਸੀ ਦੇ ਕਾਨੂੰਨ ਤਹਿਤ P A C D A C ਨੂੰ ਸ਼ਾਂਤੀ ਅਤੇ ਨਿਸ਼ਸਤਰੀਕਰਨ ਦੀ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ ਇੱਕ ਸ਼ਕਤੀ ਦਿੱਤੀ ਗਈ। ਉੱਨੀ ਸੌ ਸਤਾਸੀ ਦੇ ਕਾਨੂੰਨ ਦੇ ਤਹਿਤ P A C D A C ਨੂੰ ਸ਼ਾਂਤੀ ਅਤੇ ਨਿਸ਼ਸਤਰੀਕਰਨ ਦੀ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ ਵੀ ਸ਼ਕਤੀ ਦਿੱਤੀ ਗਈ, ਜਿਸ ਵਿੱਚ ਫੰਡਾਂ ਦੀ ਵੰਡ ਦੇ ਸ਼ਾਮਲ ਹੈ। ਦੋ fund Peace and Disarmament Education Trust P A D E T ਅਤੇ ਨਿਸ਼ਸਤਰੀਕਰਨ ਸਿੱਖਿਆ ਸੰਯੁਕਤ ਰਾਸ਼ਟਰ ਲਾਗੂ fund D E U N I F ਹੁਣ P A C D A C ਦੁਆਰਾ ਚਲਾਏ ਜਾਂਦੇ ਹਨ। ਭਾਰਤ ਅਤੇ ਦੇਸ਼ ਭਰ ਵਿੱਚ ਕਈ ਸੁਰੱਖਿਆ ਪ੍ਰੋਜੈਕਟਾਂ ਦੀ ਮਦਦ ਕੀਤੀ ਗਈ। ਦੋ ਹਜ਼ਾਰ ਤੇਰ੍ਹਾਂ ਵਿੱਚ ਪਰਮਾਣੂ ਮੁਕਤ ਐਕਟ ਸੀ ਸੰਯੁਕਤ ਰਾਸ਼ਟਰ ਅਤੇ ਵਿਸ਼ਵ ਭਵਿੱਖ ਕੌਂਸਲ ਦੁਆਰਾ ਮਾਨਤਾ ਪ੍ਰਾਪਤ ਹੈ। ਸੰਸਾਰ ਵਿੱਚ ਸਭ ਤੋਂ ਵੱਧ ਨਿਸ਼ਸਤਰੀਕਰਨ ਨੀਤੀਆਂ ਵਿੱਚੋਂ ਇੱਕ ਵਜੋਂ ਦੂਜਾ ਇਨਾਮ ਜਿੱਤਿਆ, ਸਿਲਵਰ ਅਵਾਰਡ। ਵੱਕਾਰੀ ਵਿੱਚ ਭਵਿੱਖ ਨੀਤੀਆਂ ਨੀਤੀ ਅਵਾਰਡ ਜੋ ਨਿਊ ਨਿਊਜੀ ਨਿਊਯਾਰਕ ਅਤੇ ਸੰਯੁਕਤ ਰਾਸ਼ਟਰ ਵਿੱਚ ਪ੍ਰਦਾਨ ਕੀਤੇ ਗਏ। ਹੁਣ ਪਰਮਾਣੂ ਨਿਸ਼ਸਤਰੀਕਰਨ ਅਤੇ ਟਕਰਾਅ ਦਾ ਹੱਲ ਆਮ ਸੁਰੱਖਿਆ ਕੀ ਸੀ? ਪਰਮਾਣੂ ਹਥਿਆਰ ਅਤੇ ਪਰਮਾਣੂ ਰੋਕ ਨੀਤੀਆਂ ਖਲਾਅ ਵਿੱਚ ਜਾਂ ਸੰਯੋਗ ਨਾਲ ਨਹੀਂ ਪੈਦਾ ਹੁੰਦੀਆਂ। ਜਿਨ੍ਹਾਂ ਦੇਸ਼ਾਂ ਨੇ ਪਰਮਾਣੂ ਹਥਿਆਰਾਂ ਦਾ ਉਤਪਾਦਨ ਕੀਤਾ ਹੈ, ਵਿਸਤ੍ਰਿਤ ਪਰਮਾਣੂ ਰੋਕੂ ਸੁਰੱਖਿਆ ਅਧੀਨ ਹਨ। ਉਹ ਆਪਣੀ ਪਸੰਦ ਨਾਲ ਅਜਿਹਾ ਕਰਦੇ ਹਨ। ਉਹ ਉਹਨਾਂ ਕੋਲ ਉਹਨਾਂ ਦੀ ਸੁਰੱਖਿਆ ਲਈ ਖਤਰੇ ਹਨ ਜੋ ਉਹਨਾਂ ਦਾ ਮੰਨਣਾ ਹੈ ਕਿ ਪਰਮਾਣੂ ਰੋਕਾਂ ਦੁਆਰਾ ਪੂਰਾ ਕੀਤਾ ਜਾ ਸਕਦਾ ਹੈ। ਪਰਮਾਣੂ ਹਥਿਆਰਾਂ ਅਤੇ ਇਸ ਦੀ ਨਿਰਭਰਤਾ ਨੂੰ ਨਿਰਭਰਤਾ ਨੂੰ ਨਿਰਭਰਤਾ ਨੂੰ ਖਤਮ ਕਰਨ ਲਈ ਅਤੇ ਪਰਮਾਣੂ ਹਥਿਆਰਾਂ ਨੂੰ ਖਤਮ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਕਰਨ ਲਈ ਸਾਨੂੰ ਉਹਨਾਂ ਨੂੰ ਯਕੀਨ ਦਿਵਾਉਣਾ ਹੋਵੇਗਾ ਕਿ ਉਹ ਆਪਣੀ ਸੁਰੱਖਿਆ ਨੂੰ ਹੋਰ ਤਰੀਕਿਆਂ ਨਾਲ ਪ੍ਰਾਪਤ ਕਰ ਸਕਦੇ ਹਨ, ਖਾਸ ਤੌਰ 'ਤੇ ਕੂਟਨੀਤੀ, ਸੰਘਰਸ਼ ਹੱਲ, ਸਾਂਝੀ ਸੁਰੱਖਿਆ ਅਤੇ ਅੰਤਰਰਾਸ਼ਟਰੀ ਕਾਨੂੰਨ ਦੁਆਰਾ। ਨਿਊਜ਼ੀਲੈਂਡ ਨੇ ਕਈ ਵਾਰ ਪ੍ਰਦਰਸ਼ਨ ਪ੍ਰਦਰਸ਼ਿਤ ਕੀਤਾ ਕਿ ਅੰਤਰਰਾਸ਼ਟਰੀ ਟਰਾਕ ਟਕਰਾਅ ਅਤੇ ਸੁਰੱਖਿਆ ਲਈ ਗੰਭੀਰ ਖਤਰਿਆਂ ਨੂੰ ਇਸ ਤਰੀਕੇ ਨਾਲ ਹੱਲ ਕੀਤਾ ਜਾ ਸਕਦਾ ਹੈ, ਜਿਸ ਵਿੱਚ ਪਰਮਾਣੂ ਹਥਿਆਰਾਂ ਨਾਲ ਸੰਬੰਧਿਤ ਟਕਰਾਅ ਵੀ ਸ਼ਾਮਲ ਹਨ। ਜਦੋਂ ਫ੍ਰੈਂਚ ਸਰਕਾਰ ਉੱਨੀ ਸੌ ਪਚਾਸੀ ਵਿੱਚ ਆਕਲੈਂਡ ਬੰਦਰਗਾਹਾਂ ਦੀ ਗਰੀਨਪੀਸ ਫਲੈਗਸ਼ਿਪ ਰੇਨਬੋ ਵਾਰੀਅਰ ਅਤੇ ਬੰਬਾਰੀ ਕੀਤੀ, ਤੇ ਫਿਰ ਨਿਊਜ਼ੀਲੈਂਡ ਨੂੰ ਬੰਬ ਧਮਾਕੇ ਵਿੱਚ ਸ਼ਾਮਲ ਆਪਣੇ ਦੋ ਏਜੰਟਾਂ ਨੂੰ ਦੋਸ਼ੀ ਠਹਿਰਾਉਣ ਦੇ ਬਦਲੇ ਵਜੋਂ ਯੂਰਪ ਨੂੰ ਸਾਡੇ ਨਿਰਯਾਤ 'ਤੇ ਲਗ ਰੋਕ ਲਗਾ ਦਿੱਤੀ ਅਤੇ ਅਸੀਂ ਸੰਯੁਕਤ ਰਾਸ਼ਟਰ ਦੀ ਵਿਚੋਲਗੀ ਸੇਵਾ ਦੁਆਰਾ ਸਫਲਤਾਪੂਰਵਕ ਵਿਵਾਦ ਨੂੰ ਹੱਲ ਵੀ ਕੀਤਾ। ਅਤੇ ਪ੍ਰਸ਼ਾਂਤ ਵਿੱਚ ਫਰੈਸ਼ ਫਰੈਂਚ ਪਰਮਾਣੂ ਪ੍ਰੀਖਿਆ ਦੇ ਵਿਆਪਕ ਮੁੱਦੇ 'ਤੇ ਅਸੀਂ ਅੰਤਰਰਾਸ਼ਟਰੀ ਅਦਾਲਤ ਵਿੱਚ ਕੇਸ ਦਰਜ ਕੀਤੇ, ਜਿਸ ਨੇ ਫਰਾਂਸ ਨੂੰ ਪਰਮਾਣੂ ਪ੍ਰੀਖਿਆ ਨੂੰ ਖਤਮ ਕਰਨ ਦੇ ਟੈਸਟ ਸਾਈਟ ਨੂੰ ਬੰਦ ਕਰਨ ਵਿੱਚ ਮਦਦ ਵੀ ਕੀਤੀ। ਸੋ ਅਸੀਂ ਨਿਊਜ਼ੀਲੈਂਡ ਦੀ ਇੱਕ ਰਿਪੋਰਟ, ਜਿਹਨੇ ਸਭ ਤੋਂ ਪਹਿਲਾਂ ਪਰਮਾਣੂ ਜੋ ਬੰਬ ਦੀਆਂ ਧਮਕੀਆਂ ਨੇ ਜਾਂ ਉਸ ਦਾ ਨਿਰਮਾਣ ਆ ਜਾਂ ਉਸਦੀ ਟੈਸਟਿੰਗ ਆ, ਉਸ 'ਤੇ ਰੋਕ ਲਾਈ ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਮਸਲੇ ਨੇ ਬਹਿ ਕੇ ਵੀ ਹੱਲ ਕਰ ਕੀਤੇ ਜਾ ਸਕਦੇ ਨੇ, ਇਹਨਾਂ ਮਸਲਿਆਂ ਦੇ ਵਿੱਚ ਜ਼ਰੂਰੀ ਨਹੀਂ ਕਿ ਪਰਮਾਣੂ ਬੰਬਾਂ ਦਾ ਸਹਾਰਾ ਲਿਆ ਜਾਵੇ, ਕਿਉਂਕਿ ਵਿਨਾਸ਼ ਹੀ ਹੋਊਗਾ, ਇਸ ਦੇ ਨਾਲ ਕੋਈ ਕਿਸੇ ਸਮੱਸਿਆ ਦਾ ਹੱਲ ਨਹੀਂ ਹੋਣ ਲੱਗਿਆ, ਵਿਨਾਸ਼ ਹੀ ਹੋ ਸਕਦਾ। ਸੋ ਪਰਮਾਣੂ ਬੰਬ ਹਰ ਇੱਕ ਲਈ ਦੇਸ਼ ਲਈ ਖਤਰਾ ਨੇ, ਭਾਵੇਂ ਕਿਸੇ ਕੋਲ ਵੀ ਨੇ, ਭਾਵੇਂ ਸਾਡੇ ਭਾਰਤ ਵਰਗੇ ਵੱਡੇ ਦੇਸ਼ ਕੋਲ ਵੀ ਨੇ ਜਾਂ ਪਾਕਿਸਤਾਨ ਵੀ ਕੋਲ ਨੇ, ਪਰ ਇਹ ਪਰਮਾਣੂ ਬੰਬ ਕਦੇ ਨਾ ਕਦੇ ਕਿਸੇ ਨਾ ਕਿਸੇ ਦੇਸ਼ ਲਈ ਖਤਰਾ ਜ਼ਰੂਰ ਬਣਨਗੇ। ਸੋ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ।